ਹੈਲੋ ਜੀ, ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅੱਜ ਤੁਸੀਂ ਦੇਖਦੇ ਹੋਵੋਗੇ ਜੀ ਮੇਰੀ ਹਾਲਤ ਤੇ ਕਿਵੇਂ ਵਾਲ ਬੁਲ ਜਿਹੇ ਖਿਲਰੇ ਹੋਏ ਨੇ, ਸਰੀਰ ਠੀਕ ਨਹੀਂ। ਸੋ ਸਾਰਿਆਂ ਨਾਲ ਜੀ ਹੱਥ ਬੰਨ੍ਹ ਕੇ ਜ਼ਰੂਰੀ ਬੇਨਤੀ ਕਰਨੀ ਸੀਗੀ ਇੱਕ ਕਿ ਹੋਰ ਬਹੁਤ ਮੁੱਦੇ ਚੱਲਦੇ ਨੇ ਪੰਜਾਬ ਦੇ ਵਿੱਚ। ਇਹ ਮੁੱਦਿਆਂ ਤੋਂ ਨਾ ਤੁਸੀਂ ਸਾਰੇ ਇਹਨਾਂ ਚੀਜ਼ਾਂ ਨੂੰ ਛੱਡ ਕੇ, ਪੰਜਾਬ ਦੇ ਵਿੱਚ ਜਿਹੜੇ ਮੁੱਦੇ ਚੱਲ ਰਹੇ ਨੇ, ਹੈ ਨਾ, ਤੁਹਾਨੂੰ ਪਤਾ ਹੀ ਆ। ਮੁੱਦਾ ਨਹੀਂ, ਇੱਕ ਬਹੁਤ ਹੀ ਦੁਖਦਾਈ ਖਬਰ ਆ। ਦੇਖੋ ਹੈ ਨਾ, ਘਰ ਛੱਡਣੇ ਸੌਖੇ ਨਹੀਂ, ਪਸ਼ੂ ਛੱਡਣੇ ਸੌਖੇ ਨਹੀਂ। ਮਤਲਬ ਮੇਰੇ ਨਾ ਮਨ ਦੇ ਵਿੱਚ ਇੱਕ ਮੈਂ ਵੀਡੀਓ ਦੇਖੀ, ਹੁਣੇ ਉੱਠੀ ਮੈਂ ਤੇ ਬੜਾ ਧੱਕਾ ਹੋ ਰਿਹਾ। ਤੇ ਇੱਕ ਪਹਿਲਾਂ ਸਾਰਿਆਂ ਤੋਂ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ, ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰ ਦਿਆ ਕਰੋ। ਜਿਹੜੀ AI ਹੈ ਨਾ, ਇਹਨੇ ਬਹੁਤ ਲੋਕਾਂ ਦੇ ਘਰ ਖਰਾਬ ਕਰਤੇ ਤੇ ਬਹੁਤ ਸਾਡੇ ਗੁਰੂਆਂ ਨਾਲ, ਬਹੁਤ ਸਾਰਿਆਂ ਨਾਲ ਧੱਕਾ ਹੋ ਰਿਹਾ ਨਾ। AI ਨਾ ਬੰਦ ਹੋਣਾ ਚਾਹੀਦਾ। ਸੋ ਸਾਰਿਆਂ ਨੂੰ ਹੱਥ ਬੰਨ੍ਹ ਕੇ ਇੱਕ ਬੇਨਤੀ ਹੈ ਮੇਰੀ, ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਕਿਉਂਕਿ ਉੱਪਲ ਫਾਰਮ ਵਾਲੀ ਕੁੜੀ ਨੂੰ ਤੁਸੀਂ ਇਨਸਾਫ ਦਿਵਾਉਣ ਲਈ ਧੱਕਾ, ਬਾਏ ਬਾਏ ਬਾਏ, ਹਰਜਿੰਦਰ ਸਿੰਘ ਨੂੰ ਸਜ਼ਾ ਨਹੀਂ ਹੋਣੀ ਚਾਹੀਦੀ ਆ ਜੀ ਉਹ। ਪਰ ਯਾਰ, ਕਈ ਗਰੀਬਾਂ ਦੇ ਘਰ ਹੰਢ ਗਏ, ਕਈ ਗਰੀਬਾਂ ਦੀਆਂ ਮੱਝਾਂ, ਕਈ ਕਿਵੇਂ, ਮਤਲਬ ਸਾਰਾ ਕੁਝ ਖਤਮ ਹੋ ਗਿਆ। ਉਹ ਚੀਜ਼ਾਂ ਨੂੰ ਵੀ ਤੁਸੀਂ ਸ਼ੇਅਰ ਕਰਿਆ ਕਰੋ, ਉਹਨਾਂ ਨੂੰ ਵੀ ਇਨਸਾਫ ਮਿਲਣਾ ਚਾਹੀਦਾ, ਉਹਨਾਂ ਦਾ ਵੀ। ਦੇਖੋ, ਇੱਕ ਹੱਥ ਬੰਨ੍ਹ ਕੇ ਮੇਰੀ ਬੇਨਤੀ ਹੈ ਜੀ, AI ਵਾਲੇ ਜਿਹੜੇ ਹੈਗੇ ਆ, ਉਹ ਗੁਰੂਆਂ ਪੀਰਾਂ ਦੀਆਂ ਫੋਟੋਆਂ ਨਾਲ, ਗੁਰੂਆਂ ਪੀਰਾਂ ਦੇ ਸਰੂਪਾਂ ਨਾਲ ਮਤਲਬ ਬਹੁਤ ਧੱਕਾ ਹੋ ਰਿਹਾ ਹੈ ਨਾ, ਉਹ ਚੀਜ਼ ਬੰਦ ਹੋਣੀ ਚਾਹੀਦੀ ਹੈ। ਤੇ ਵੱਧ ਤੋਂ ਵੱਧ ਉਹ ਵੀਡੀਓ ਸ਼ੇਅਰ ਕਰਿਆ ਕਰੋ, ਜਿਨ੍ਹਾਂ ਕੋਲ ਵੀ ਵੀਡੀਓ ਆਉਂਦੀ ਆ, ਤਾਂ ਜੋ ਜਿਹੜੇ ਬੰਦੇ ਲੱਛਣ ਕਰਦੇ ਨੇ, ਇਹਨਾਂ ਨੂੰ ਨਾ ਮਤਲਬ ਸਜ਼ਾ ਮਿਲੇ। ਤੇ ਮੈਂ ਨਾ ਬ੍ਰਦਰ ਕੋਲ ਬੈਠੀ ਸੀਗੀ ਹੁਣ ਥੋੜ੍ਹਾ ਟਾਈਮ ਪਹਿਲਾਂ, ਕਹਿੰਦਾ ਅਸੀਂ ਨਾ ਰਾਸ਼ਨ ਵੰਡਣ ਗਏ ਤੇ ਕਹਿੰਦਾ ਸਾਨੂੰ ਨਾ ਕੋਈ ਬੰਦਾ ਮਿਲਿਆ, ਕਹਿੰਦਾ ਮੈਂ ਕਿਹਾ ਵੀ ਯਾਰ ਐਵੇਂ ਕਰਕੇ ਵੀ ਦੇਖ ਲੈ ਤੂੰ, ਲਹਿੰਦਾ ਪੰਜਾਬ ਹੀ ਸਾਡੇ ਕੰਮ ਆਇਆ, ਵੀ ਉਹਨਾਂ ਨੇ ਆਪਣੇ ਲਈ ਫਾਟਕ ਖੋਲ੍ਹੇ ਪਾਣੀ ਦੇ। ਉਹ ਕਹਿੰਦਾ ਹਾਂ, ਤੇ ਕਹਿੰਦਾ ਬੰਦਾ ਨਾ ਇਹ ਹਰਿਆਣਵੀ ਸੀਗਾ। ਕਹਿੰਦਾ ਤੁਹਾਨੂੰ ਪਤਾ ਮੋਹਾਲੀ ਦੇ ਵਿੱਚ ਮਤਲਬ ਜਾਂ ਹਿਮਾਚਲੀ ਨੇ ਜਾਂ ਹਰਿਆਣਵੀ ਨੇ ਜਾਂ ਆਹ ਨੇ ਮਤਲਬ ਆਏ ਹੋਏ ਸੀ। ਕਹਿੰਦਾ ਹੈ ਸਟੂਡੈਂਟ ਸੀ ਬੰਦਾ। ਕਹਿੰਦਾ ਮੈਂ ਕਿਹਾ ਵੀ ਹਰਿਆਣੇ ਨੇ ਪਾਣੀ ਲਈ ਨਾਂਹ ਕਰਤੀ। ਕਹਿੰਦਾ ਉਹ ਕਹਿੰਦਾ ਮੋੜ ਕੇ ਵੀ ਕੀ ਅਸੀਂ ਤੁਹਾਡੇ ਪਿੱਛੇ ਲੱਗ ਕੇ ਡੁੱਬਣਾ ਥੋੜ੍ਹਾ ਵਾ। ਮੈਂ ਕਿਹਾ ਅੱਛਾ। ਮੈਂ ਕਿਹਾ ਜੀ ਮੈਂ ਸੁਣੀ ਗਈ ਬੈਠੀ। ਕਹਿੰਦਾ ਮੈਂ ਕਿਹਾ ਵੀ ਡੁੱਬਣਾ ਕਿਉਂ ਨਹੀਂ, ਚਲੋ ਕੋਈ ਨਹੀਂ, ਵੀ ਮਦਦ ਤੁਸੀਂ ਉਂਝ ਵੀ ਤਾਂ ਪਾਣੀ ਮੰਗਦੇ ਸੀ। ਉਹ ਕਹਿੰਦਾ ਅਸੀਂ ਪਾਣੀ ਦਾ ਜਿਹੜਾ ਲੈਵਲ ਮੰਗਦੇ ਸੀ ਮੰਗਦੇ ਸੀ, ਪਰ ਇਹ ਹੜ੍ਹਾਂ ਵਾਲਾ ਪਾਣੀ ਸਾਨੂੰ ਨਹੀਂ ਚਾਹੀਦਾ ਹੈਗਾ। ਸਾਡਾ ਮੰਤਰੀ ਕਹਿੰਦਾ ਵੀ, ਕਹਿੰਦਾ ਬੰਦੇ ਨੇ ਨਾ ਆਪਣੇ ਦਿਲ ਦੇ ਵਿੱਚ ਸਾਡੇ ਲਈ ਬਹੁਤ ਨਫ਼ਰਤ ਜਤਾਈ ਵੀ ਪੰਜਾਬ ਕੇ ਬੰਦੇ ਵਧੀਆ ਨਹੀਂ ਹੁੰਦੇ, ਪੰਜਾਬ ਤਾਂ ਵਧੀਆ ਨਹੀਂ ਹੁੰਦਾ, ਇਹ ਉਹ ਫਲਾਨਾ ਦਿਖਾਇਆ ਕਹਿੰਦਾ ਸਾਨੂੰ।
ਕਹਿੰਦਾ, ਮੈਂ ਕਿਹਾ ਕਿਉਂ ਪੰਜਾਬ ਨਹੀਂ? ਕਹਿੰਦਾ ਚੰਗਾ ਹੜ੍ਹ ਆ ਗਿਆ, ਸਾਲੇ ਜਿਹੜੇ ਹੈਗੇ ਸੀ ਕਈ ਉਹ ਲੋਕ ਈਗੋ ਟਾਈਪ ਵਾਲੇ, ਵੀ ਚਲੋ ਵਧੀਆ ਨਾ ਮਰ ਖੱਪ ਜਾਣਗੇ, ਹੈ ਨਾ। ਮੈਂ ਕਿਹਾ ਅੱਛਾ, ਮੈਂ ਕਿਹਾ ਅਸੀਂ ਤਾਂ ਮਾਣ, ਕਹਿੰਦਾ, ਮੈਂ ਕਿਹਾ ਅਸੀਂ ਤਾਂ ਵੀਰੇ ਪ੍ਰਾਊਡ ਫੀਲ ਕਰਦੇ ਹਾਂ ਵੀ ਅਸੀਂ ਪੰਜਾਬ ਦੀ ਧਰਤੀ ਤੇ ਜੰਮੇ ਹਾਂ ਤੇ ਘਰੋਂ ਅਸੀਂ ਇੱਕ ਰੋਟੀ ਦੇ ਟੁੱਕ ਵੀ ਨਾ ਖਾ ਕੇ ਤੁਰੀਏ ਨਾ, ਤਾਂ ਰਸਤੇ ਦੇ ਵਿੱਚ ਸਾਨੂੰ ਰੋਟੀ ਕੀ, ਪਾਣੀ ਕੀ, ਸਭ ਕੁਛ ਸੇਵਾ, ਮਤਲਬ ਸਾਡਾ ਪੰਜਾਬ ਦਾ ਬੰਦਾ ਹੈ ਨਾ ਉਹ ਕਰਦਾ। ਤਾਂ ਕਹਿੰਦਾ ਨਾਲੇ ਮਤਲਬ ਹਿਮਾਚਲੀ ਸੀਗਾ, ਕਹਿੰਦਾ ਹਿਮਾਚਲੀ, ਕਹਿੰਦਾ क्या बात, अब सब ਸਾਰਾ ਪੰਜਾਬ ਮਰ ਜਾਏਗਾ? ਕਹਿੰਦਾ, ਮੈਂ ਕਿਹਾ ਬਕਵਾਸ ਨਹੀਂ ਕਰਨੀ, ਥੱਪੜ ਕੰਨਾਂ ਤੇ ਪੈਣਗੇ। ਕਹਿੰਦਾ ਮੈਂ ਕਹਿਤਾ, ਕਹਿੰਦਾ ਵਧੀਆ, ਕਹਿੰਦਾ ਸਾਡੇ ਕੋਲ ਨਾ ਜਦੋਂ ਆਏ ਸੀ ਝੰਡੇ ਲਾ ਕੇ ਨਾ ਹਵਾ ਕਰਦੇ ਸੀ, ਕਹਿੰਦਾ ਹੁਣ ਕੀ ਗੱਲ, ਹੁਣ ਤੁਹਾਡੀ ਕੋਈ ਮਦਦ ਲਈ ਅੱਗੇ ਨਹੀਂ ਉਹ ਨਹੀਂ ਕਰਦਾ। ਤੇ ਇੱਦਾਂ ਕਰਕੇ ਕਹਿੰਦਾ ਮੈਨੂੰ ਬੋਲਿਆ। ਸੋ ਹਾਂਜੀ, ਵਧੀਆ ਜੀ, ਸਾਰੇ ਘਰੇ ਪਰਿਵਾਰ ਵਧੀਆ, ਪਰਮਾਤਮਾ ਦੀ ਮਿਹਰ ਆ ਪੂਰੀ। ਤੇ ਸਾਰੇ ਜਣੇ ਦੱਸੋ ਜੀ, ਪਰਮਾਤਮਾ ਸਾਰਿਆਂ ਤੇ ਭਲੀ ਕਰੇ, ਕਿ ਪੰਜਾਬ ਦੇ ਹਾਲਾਤ ਬਹੁਤ ਮਾੜੇ ਹੋਏ ਹੋਏ ਨੇ, ਹੜ੍ਹਾਂ ਦੀ ਮਾਰ ਪਈ ਹੋਈ ਆ। ਸੋ ਇਹ ਬਚਨ ਤਾਂ ਗੁਰੂਆਂ ਦੇ ਪਹਿਲਾਂ ਹੋ ਗਏ ਸੀ ਕਿ 2025 ਦੇ ਵਿੱਚ ਪਾਣੀ ਪਾਣੀ ਹੋ ਜਾਣਾ। ਤੇ ਹੁਣ ਇੱਕ ਮੇਰੀ ਰੱਬ ਅੱਗੇ ਅਰਦਾਸ ਆ, ਪਰਮਾਤਮਾ ਮੈਂ ਤੇਰੇ ਅੱਗੇ ਹੱਥ ਬੰਨ੍ਹ ਕੇ ਇੱਕ ਕਰਦੇ, ਜਿਹੜੇ ਕੁੜੀਆਂ ਨਾਲ ਧੱਕਾ ਕਰ ਰਹੇ ਨੇ ਨਾ, ਜਾਂ ਕੋਈ ਕਿਸੇ ਵੀ ਮਾਮਲੇ ਦੇ ਵਿੱਚ, ਹੁਣ ਦੇਖੋ ਕਿੰਨੇ ਅੱਤਿਆਚਾਰ ਚੱਲਦੇ ਨੇ। ਕਹਿੰਦੇ ਜਿਹੜੀ ਕੁੜੀ ਆ, ਕੰਨਿਆ ਤੇ ਗਊ ਤੇ ਹੱਤਿਆ ਕਰਦੇ ਆ, ਉਹ ਪੰਜਾਬ ਦਾ ਕੀ, ਕਿੱਥੇ ਕੀ, ਜਿੱਥੇ ਵੀ ਹੋ ਰਿਹਾ ਉੱਥੇ ਤਾਂ ਵਿਨਾਸ਼ ਹੋਣਾ ਹੀ ਹੋਣਾ, ਹੈ ਨਾ। ਸੋ ਇਹ ਰੱਬਾ, ਇਹ ਚੀਜ਼ਾਂ ਤੋਂ ਦੂਰ ਕਰੀਂ, ਇਹ ਚੀਜ਼ਾਂ ਜਿਹੜੀਆਂ ਹੋ ਰਹੀਆਂ ਨੇ ਇਹਨਾਂ ਨੂੰ ਤੂੰ ਖਤਮ ਕਰੀਂ ਤੇ ਲੋਕਾਂ ਨੂੰ ਸਤਬੁੱਧੀ ਦੇਈਂ ਵੀ ਇੱਦਾਂ ਦਾ ਕੁਛ ਨਾ ਕਰਨ। ਤੇ ਉਹ ਪਾਪੀ ਲੋਕਾਂ ਨੂੰ ਤੂੰ ਲੈ ਕੇ ਜਾਈਂ ਨਾਲ, ਜਿਹੜੇ ਕਿਸੇ ਦੀਆਂ ਧੀਆਂ ਭੈਣਾਂ ਦੀ ਜ਼ਿੰਦਗੀ ਦੇ ਵਿੱਚ ਇਹ ਕਰ ਰਹੇ ਨੇ, ਹੈ ਨਾ। ਵੀਡੀਓ ਮੈਂ ਦਿਖਾਉਣ ਲੱਗੀ ਸੀ ਤੁਹਾਨੂੰ।
ਤੇ ਮੈਂ ਨਾ ਇੱਕ ਗੱਲ ਨੋਟ ਕੀਤੀ ਹੋਈ ਆ, ਜਦੋਂ ਨਾ ਲੋਕ, ਹੈ ਨਾ, ਕੋਈ ਵੀ ਬੰਦਾ ਆ, ਕੋਈ ਵੀ ਆ, ਕੋਈ ਵੀ, ਚਾਹੇ ਆਪਾਂ ਆਪਣੇ ਰਿਸ਼ਤੇਦਾਰ ਨਾ, ਉਦੋਂ ਤੱਕ ਆਪਾਂ ਨੂੰ ਮਤਲਬ ਬਹੁਤ ਵਧੀਆ, ਬਹੁਤ ਚੰਗਾ, ਹੈ ਨਾ, ਸਮਝਣਗੇ, ਜਦੋਂ ਤੱਕ ਆਪਣਾ ਕੁਛ ਨਹੀਂ ਬਣਦਾ। ਜੇ ਮਤਲਬ ਬੰਦਾ ਰੋਟੀ ਕਮਾਉਣ ਜੋਗਾ ਹੋ ਗਿਆ, ਕੁਛ ਹੋ ਗਿਆ ਨਾ ਆਪਣੇ ਪੱਲੇ, ਤਾਂ ਸਭ ਤੋਂ ਪਹਿਲਾਂ ਆਪਣੇ ਵਾਲੇ ਲਾਈਨ 'ਚ ਖੜ੍ਹੇ ਹੁੰਦੇ ਨੇ, ਐਂ ਕਾਹਤੇ ਹੋ ਗਿਆ, ਹੈਂ ਜਾ ਜੀ, ਇਹ ਹੈਂ ਜਾ ਜੀ, ਉਹ ਹੈਂ ਜਾ। ਸਭ ਤੋਂ ਪਹਿਲਾਂ ਕਰੈਕਟਰਾਂ ਦੇ ਸਰਟੀਫਿਕੇਟ ਮਿਲਣੇ ਸ਼ੁਰੂ ਹੋ ਜਾਂਦੇ ਆ, ਹੈ ਨਾ। ਸੋ ਹੜ੍ਹਾਂ ਬਾਰੇ ਆਪਣੀ ਬਹੁਤ ਜ਼ਿਆਦਾ ਗੱਲ ਹੋ ਗਈ, ਹੈ ਨਾ। ਤੇ ਮੈਂ ਨਾ ਵੀਡੀਓ ਕੱਢਣ ਲੱਗੀ ਹੋਈ ਸੀਗੀ, ਉਹ ਵੀਡੀਓ ਮੈਂ ਤੁਹਾਨੂੰ ਦਿਖਾਉਣੀ ਸੀਗੀ, ਕਿਉਂਕਿ ਕਾਪੀਰਾਈਟ ਆ ਜਾਊਗਾ, ਮੈਂ ਇੱਥੇ ਸ਼ੇਅਰ ਨਹੀਂ ਕਰ ਸਕਦੀ ਹੈਗੀ। ਤੇ ਮੈਂ ਨਾ ਸ਼ੇਅਰ ਨਹੀਂ ਕਰਨੀ ਵੀਡੀਓ, ਕਿਉਂਕਿ ਕਾਪੀਰਾਈਟ ਵਾਲਾ ਕੰਮ ਹੋ ਜਾਣਾ ਫਿਰ, ਤੁਹਾਨੂੰ ਪਤਾ ਹੀ ਆ। ਤੇ ਆਹ ਦੇਖੋ ਜੀ, ਤੁਸੀਂ ਇਹਨਾਂ ਨੂੰ ਦੇਖੋ ਸਾਰਿਆਂ ਤੋਂ ਪਹਿਲਾਂ, ਇਹਨਾਂ ਨੂੰ ਕਹਿੰਦੇ ਨੇ ਗਿੱਦੜਾਂ ਦਾ ਗੂੰ ਅਸਮਾਨੀ ਚੜ੍ਹਾਉਣਾ। ਇਹ ਨਜ਼ਦੀਕ ਤੋਂ ਦੇਖ ਲਓ, ਇਹ ਸਾਡੇ ਲੋਕਾਂ ਨੇ ਅਸਮਾਨੀ ਚੜ੍ਹਾਇਆ ਹੋਇਆ, ਹੈ ਨਾ। ਕਿਉਂ? ਕਿਉਂਕਿ ਸਾਡੇ ਲੋਕ ਫਿਰ ਜਦੋਂ ਇਹ ਕਿਸੇ ਨੂੰ ਗਲਤ ਮਲਤ ਬੋਲਦੀ ਆ, ਹੈ ਨਾ, ਤੇ ਫਿਰ ਇਹ ਮਾਫੀਆਂ ਮੰਗਣ ਵੀ ਆ ਜਾਂਦੇ ਆ। ਬਟ ਹੁਣ ਤੁਸੀਂ ਇਹ ਦੇਖੋ ਜੀ, ਇਹ ਸਾਰਾ ਹੀ ਇੱਜੜ ਦੇਖੋ ਇਕੱਠਾ ਹੋਇਆ ਬੈਠਾ। ਉਹ ਵਿਚਾਲੇ ਤੁਹਾਨੂੰ ਦਿਖ ਰਹੀ ਹੋਣੀ ਪੰਜ ਵਿਆਹਾਂ ਵਾਲੀ, ਹੈ ਨਾ। ਤੇ ਨਜ਼ਦੀਕ ਤੋਂ ਦੇਖ ਲਓ ਇਹਨਾਂ ਨੂੰ, ਇੱਜੜ ਨੂੰ ਇਕੱਠੇ ਹੋਏ ਵੇ ਨੂੰ ਹੈ। ਇਹਨਾਂ ਨੂੰ ਭੋਰਾ ਕਿਸੇ ਦੀ ਸ਼ਰਮ ਨਹੀਂ, ਇਹ ਕਰਕੇ ਬੂਥੇ ਚਿੱਟੇ ਤੁਰ ਪਈਆਂ। ਇਹਨਾਂ ਨੇ ਜਮਾਂ ਵੀ ਨਹੀਂ ਸੋਚਣਾ ਵੀ ਕੀ ਹਾਲਾਤ ਨੇ। ਉਹ ਕਮ ਸੇ ਕਮ ਤੁਸੀਂ ਹੋਰ ਨਹੀਂ ਕੁਛ, ਸਰਬੱਤ ਦਾ ਭਲਾ ਹੀ ਮੰਗ ਲਓ, ਚਾਰ ਦਿਨ ਨੱਚਣੋਂ ਰੁਕ ਜਾਓ, ਕਿਧਰੇ ਤੁਹਾਡੀ ਰੋਟੀ ਬੰਦ ਨਹੀਂ ਹੁੰਦੀ ਹੈ। ਤੁਸੀਂ ਇਹ ਤਾਂ ਦੇਖੋ ਵੀ ਕੀ ਹਾਲਾਤ ਨੇ, ਪਤਾ ਕੋਠਿਆਂ ਛੱਤਾਂ 'ਤੇ ਬੈਠੇ ਨੇ ਲੋਕ, ਇੰਨੀ ਹੜ੍ਹ ਦੀ ਮਾਰ ਪਈ ਹੋਈ, ਛੱਤਾਂ 'ਤੇ ਬੈਠੇ ਲੋਕ ਛੋਟੇ ਛੋਟੇ ਬੱਚੇ ਲੈ ਕੇ, ਛੱਤਾਂ ਵੀ ਉੱਤੋਂ ਬਾਲਿਆਂ ਵਾਲੀਆਂ ਨੇ, ਪਰ ਇਹਨਾਂ ਨੂੰ ਨਚਾਰਾਂ ਨੂੰ ਕੋਈ ਸ਼ਰਮ ਹੀ ਨਹੀਂ ਹੈਗੀ। ਇਹ ਤੀਏ ਦਿਨ ਆਪਦਾ ਹੀ ਫੈਸਟੀਵਲ ਰੱਖ ਲੈਂਦੀਆਂ ਨੇ, ਬਸ ਫਿਰ ਮੂੰਹ ਕਰਕੇ ਚਿੱਟੇ ਵੀ, ਥੋੜ੍ਹਾ ਜਿਹਾ ਤੁਸੀਂ ਗਿੱਟਿਆਂ 'ਤੇ ਵੀ ਲਾ ਲਓ ਪਾਊਡਰ। ਹੈਂ, ਉੱਧਰੋਂ ਦੀਪ ਸਰਦਾਰਨੀ, ਉਹ ਪਤਾ ਨਹੀਂ ਕੀ ਦੁਨੀਆ ਨੇ, ਬਸ ਚਾਰ ਹੰਝੂ ਸਿੱਟੇ, ਚਲੋ ਜੀ, ਤੇ ਉਹ ਬਣ ਗਈ। ਤਾਂ ਸਾਡੇ ਵਰਗੇ ਲੋਕ ਹਾਏ ਵਿਚਾਰੀ, ਹਾਏ ਵਿਚਾਰੀ ਕਰਕੇ, ਉਹ ਅੱਜ ਅਗਲੀ ਰੋਟੀ ਪੈ ਗਈ, ਅੱਜ ਅਗਲੀ ਸਾਰਿਆਂ ਨੂੰ ਮਾਰਦੀ ਆ ਲਾਹ ਲਾਹ ਕੇ। ਕਹਿੰਦੇ ਜਦੋਂ ਅਗਲਾ ਰੱਜਵੀਂ ਖਾਣ ਲੱਗ ਜਾਂਦਾ ਤਾਂ ਲੱਤਾਂ ਹੀ ਮਾਰਦਾ, ਉਹ ਕੰਮ ਹੋਇਆ ਹੋਇਆ। ਸੋ ਥੋੜ੍ਹਾ ਜਿਹਾ ਧਿਆਨ ਨਾਲ ਚੱਲਿਆ ਕਰੋ ਤੁਸੀਂ ਵੀ। ਕੀ ਇਹਨੂੰ ਇੱਜੜ ਨੂੰ ਤੁਸੀਂ ਗਿੱਦੜਾਂ ਦੇ ਗੂੰ ਅਸਮਾਨੀ ਚੜ੍ਹਾਏ ਨੇ, ਹੈਂ? ਅੱਛਾ, ਅੱਛਾ, ਫਿਰ ਤੁਹਾਨੂੰ ਇੱਕ ਹੋਰ ਵੀਡੀਓ ਵੀ ਦਿਖਾਈ ਦੇਵਾਂ ਲੈ ਇਹਦੀ। ਉਹਦੇ 'ਚ ਤਾਂ ਬਾਹਲਾ ਕੁਛ ਕਰਦੀ ਹੈ ਭਾਈ। ਇਹ ਆ ਦੇਖੋ, ਇਹ ਬਈ ਲੋਕਾਂ ਨੂੰ ਜਵਾਬ ਦਿੰਦੀ ਹੈ ਵੀ ਸਾਡਾ ਕੀ ਵਿਗਾੜ ਲਓਗੇ। ਉਹ ਲਓ, ਉਧਰ ਕਿਰਨਾ, ਉਧਰੋਂ ਪੰਜ ਵਿਆਹਾਂ ਵਾਲੀ ਆ, ਇੱਕ ਹੋਰ ਇਹ ਕਹਿੰਦੇ ਪਤਾ ਨਹੀਂ ਨਾਲ ਰਲਾ ਲਈਏ, ਕੌਣ ਆ ਕੌਣ ਨਹੀਂ। ਇਹਨਾਂ ਨੂੰ ਕੋਈ ਵੀ ਮਤਲਬ ਨਹੀਂ, ਕੋਈ ਮਤਲਬ ਹੈ ਨਹੀਂ ਵੀ ਕੀ ਹੋ ਰਿਹਾ ਕੀ ਨਹੀਂ। ਇਹਨਾਂ ਨੂੰ ਮਤਲਬ ਆ ਸਿਰਫ ਵੀ ਬਸ ਸਾਡੇ ਪੈਸੇ ਸਾਡੇ ਜਿਹੜੇ ਆ ਰਹੇ ਨੇ ਨਾ, ਵੀ ਉਹ ਘੱਟ ਨਾ ਜਾਣ, ਉਹ ਬਸ ਦੱਬੇ ਰਹਿਣੇ ਨੇ। ਆਹ ਦੇਖੋ, ਆਹ ਪਰਾਂਦੀਆਂ ਪਾ ਕੇ, ਆਹ ਦੇਖੋ, ਲਿਖੋ, ਇਹਨੂੰ ਕਿਸੇ ਦਾ ਦੁੱਖ ਨਹੀਂ, ਇਹ ਹਰ ਪਾਸੇ ਨੇ ਪਹੁੰਚੀ ਵੀ ਹੋਣਾ। ਲੈ ਦੇਖ ਜੱਫੇ ਪੈ ਪਾ ਕੇ। ਫਿਰ ਇਹਨਾਂ ਨੇ ਇਹ ਨਹੀਂ ਸੋਚਣਾ ਹੈਗਾ ਵੀ ਕੁਛ ਦਿਨ ਤਾਂ ਚੱਲ ਅਸੀਂ ਬੋਲ ਲਈਏ, ਹੈਂ। ਆ ਲੈ ਬਸ ਇਹਨਾਂ ਨੂੰ ਮੈਕ ਫੜਾ ਤੇ ਬੜੇ ਸਟਾਰਾਂ ਨੂੰ। ਇਹਨਾਂ ਨੂੰ ਇਹ ਨਹੀਂ ਹੈਗਾ ਵੀ ਅਸੀਂ ਚੱਲ ਕੁਛ ਕੁ ਦਿਨ ਤਾਂ ਵੀ ਬੋਲ ਲਈਏ। ਲੈ ਆਹ ਦੇਖੋ, ਇੱਕੋ ਸਾਈਜ਼ ਦੀਆਂ ਦੋਨੇ। ਲੈ ਉਹ ਕਹਿੰਦੀ ਨਾ ਤੂੰ ਮੇਤੋਂ ਘੱਟ, ਮੈਂ ਤੇਤੋਂ ਘੱਟ, ਦੋਏ ਜਣੀਆਂ ਬਸ ਅਸੀਂ ਮੇਲਾ ਲੁੱਟਣਾ ਅੱਜ, ਮੇਲਣਾਂ ਬਣ ਕੇ ਆਈਆਂ ਕਹਿੰਦੀ ਅਸੀਂ। ਲੈ ਦੇਖ ਲਓ, ਲੈ ਕੋਈ ਰੀਸ ਹੈ ਇਹਨਾਂ ਨਚਾਰਾਂ ਦੀ? ਉਹ ਚੂੜਾ ਬੁੜਾ ਹੀ ਨਹੀਂ ਹੋਣ ਦਿੰਦੀ। ਉਹ ਕਹਿੰਦੀ ਪੰਜ ਪੰਜ ਚੂੜੇ ਪਾ ਲਏ, ਹੁਣ ਛੇਵਾਂ ਚੂੜਾ ਤਿਆਰ ਆ। ਉਹਦਾ ਕੋਈ ਪਤਾ ਨਹੀਂ, ਉਹ ਕਹਿ ਦਿੰਦੀ ਹੈ ਵੀ ਤੂੰ ਮੈਨੂੰ ਫਲਾਨਿਆ ਧਮਕਾਨਿਆ, ਘਰ ਵਾਲੇ ਨਾਲ ਥੋੜ੍ਹੇ ਜਿਹੇ ਦਿਨ ਪਹਿਲਾਂ ਰੌਲਾ ਪਾ ਲਿਆ। ਅਖੇ ਜੀ ਮੇਰੇ ਘਰ ਵਾਲਾ ਨਾ ਮੈਨੂੰ ਪਤਾ ਨਹੀਂ ਕਿਉਂ ਮੇਰੇ ਨਾਲ ਸਾਰੇ ਐਵੇਂ ਕਰਦੇ ਨੇ, ਮੇਰੇ ਘਰ ਵਾਲਾ ਨਾ ਮੇਰਾ ਅਕਾਊਂਟ ਬੰਦ ਹੋ ਗਿਆ, ਮੈਨੂੰ ਇਹ ਵੀ ਤਲਾਕ ਦੇਣ ਨੂੰ ਫਿਰਦਾ। ਸਾਡੇ ਪਾਗਲ ਲੋਕ ਫਿਰ ਚੱਕ ਲਈ ਇਹਨਾਂ ਦੇ ਅਕਾਊਂਟਾਂ ਦੇ ਉੱਤੇ ਜਾ ਕੇ, ਚੱਕ ਜੀ, ਪੂਜਾ ਸੰਘਾ ਨੂੰ ਤਲਾਕ ਨਹੀਂ ਹੋਣ ਦਿੰਦੇ, ਚੱਕ ਫੋਲੋਵਰ, ਚੱਕ ਫੋਲੋਵਰ, ਚੱਕ ਫੋਲੋਵਰ। ਠੀਕ ਆ, ਤੇ ਸਾਡੇ ਲੋਕਾਂ ਨੇ ਵੀ ਨੇਰੀ ਠਾਤੀ। ਤੇ ਉਹਦੇ ਘਰ ਵਾਲਾ ਵੀ ਸਾਡਾ ਜੀ, ਮੈਂ ਇੱਕ ਤਾੜੀ ਵੀਰੇ ਇੱਕ ਹੱਥ ਨਾਲ ਨਹੀਂ ਵੱਜਦੀ, ਤਾੜੀ ਵੀਰੇ ਦੋ ਹੱਥਾਂ ਨਾਲ ਵੱਜਦੀ ਆ। ਹੁਣ ਮੈਂ ਤੁਹਾਨੂੰ ਦੱਸੂ, ਪੂਜਾ ਸੰਘਾ ਨੇ ਬਸ ਜੀ ਇੱਕ ਦੂਜੇ ਦੀ ਇੱਜ਼ਤ ਉਛਾਲੀ, ਚਲੋ ਜੀ ਹੋ ਜਾਓ ਵਾਇਰਲ, ਡਰਾਮੇ ਕਰ ਲਓ, ਚਲੋ ਜੀ ਹੋ ਜਾਓ ਵਾਇਰਲ। ਤੇ ਪਰ ਸਾਡੇ ਵਰਗੇ ਲੋਕਾਂ ਕੋਲ ਕੀ ਆ? ਕੁਛ ਨਹੀਂ। ਅਸੀਂ ਤਾਂ ਭਾਈ ਜਾ ਕੇ ਲੋਕਾਂ ਨੂੰ ਚੱਕ ਲਾਈਕ, ਚੱਕ ਲਾਈਕ, ਬਸ ਸਾਡੇ ਕੋਲ ਤਾਂ ਆਹ ਕੰਮ ਨੇ, ਹੈਂ।
ਤੁਹਾਡੇ ਸਿਰਾਂ ਤੋਂ ਅੱਜ ਨੱਚਦੀਆਂ ਫਿਰਦੀਆਂ ਨੇ ਅਗਲੀਆਂ। ਇਹਨਾਂ ਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ, ਕਿਸੇ ਨੇ ਰੋਟੀ ਖਾਧੀ ਹੈ, ਕਿਸੇ ਦਾ ਮਾਲ ਪਸ਼ੂ ਪਾਣੀ 'ਚ ਰੁੜ ਗਿਆ, ਕਿਸੇ ਦੇ ਜਵਾਕ। ਇੱਕ ਵੀਡੀਓ ਚੱਲਦੀ ਸੀ, ਇੱਕ ਦੋ ਕੁੜੀਆਂ ਤੇ ਇੱਕ ਵਿਚਾਰੇ ਦੀ ਘਰ ਵਾਲੀ ਮਤਲਬ ਪਾਣੀ ਦੇ ਵਿੱਚ ਰੁੜ ਗਈ, ਹੈ ਨਾ। ਤਾਂ ਦੇਖੋ ਤੁਸੀਂ ਕਿੰਨੀ ਮਤਲਬ ਦੁੱਖ ਦੀ ਖਬਰ ਆ। ਇਹਨਾਂ ਨੂੰ ਕੀ ਦੁੱਖ ਆ? ਇਹਨਾਂ ਚਾਰਾਂ ਨੂੰ ਕੋਈ ਦੁੱਖ ਨਹੀਂ। ਇਹਨਾਂ ਨੂੰ ਤਾਂ ਕਦੇ ਕਿਸੇ ਨੇ ਪੈਸੇ, ਕਿਸੇ ਨੇ ਟਾਈਲਾਂ ਲਵਾਤੀਆਂ, ਕਿਸੇ ਨੇ ਤਖਤੇ ਲਵਾਤੇ, ਚਲੋ ਜੀ, ਕਿਸੇ ਨੇ ਵਾਲ ਰਿਬੌਂਡਿੰਗ ਕਰਤੇ, ਕਿਸੇ ਨੇ ਮੇਕਅਪ ਕਰਤਾ। ਇਹ ਤਾਂ ਸੂਟ ਸੂਟ ਪਾਉਂਦੀਆਂ ਨੇ, ਸ਼ਾਮ ਨੂੰ ਘਰੇ ਵੜਦੀਆਂ ਨੇ ਨੱਚ ਟੱਪ ਕੇ। ਤਾਂ ਇਹ ਕੰਮ ਆ। ਇਹਨਾਂ ਕੋਲ ਹੋਰ ਕੋਈ ਕੰਮ ਨਹੀਂ। ਇਹਨਾਂ ਨੂੰ ਇਹ ਨਹੀਂ ਦਿਖਦਾ ਵੀ ਭਾਈ ਅੱਜ ਦੇ ਦਿਨ ਪੰਜਾਬ ਨੂੰ ਹੀ ਪੰਜਾਬ ਦੀ ਜ਼ਰੂਰਤ ਆ। ਉੱਥੇ ਇਹ ਬੋਲਦੀਆਂ ਨਹੀਂ, ਉੱਥੇ ਤਾਂ ਇਹਨਾਂ ਦੀ ਜੀਭ ਤੇ ਬੰਦ ਮਤਲਬ ਤੰਦੂਆ ਪੈ ਜਾਂਦਾ ਬਸ। ਇਹਨੂੰ ਆਇਆ ਕਿਰਨਾ ਬਠਿੰਡਾ ਨੂੰ ਮੈਂ ਕਹਿੰਦੀ ਜੇ ਕਿਤੇ ਇਹਦੇ ਘਰ ਵਾਲਾ ਉਹ ਜਿਉਂਦਾ ਹੋਵੇ, ਇਹਨੂੰ ਲੈ ਕੇ ਡਾਂਗ ਵੱਢੇ ਫੜ ਕੇ। ਪਹਿਲਾਂ ਤਾਂ ਇਹਦੇ ਕੋਲ ਪਤਾ ਕਿ ਮੇਰੇ ਘਰ ਵਾਲਾ ਪਹਿਲਾਂ ਵਿਆਹਿਆ ਵਾ ਸੀ ਜੀ, ਮੇਰੇ ਤੋਂ ਉਮਰ 'ਚ ਵੱਡਾ ਸੀ, ਉਹ ਨਾ ਜੀ ਬੱਚਿਆਂ ਵਾਲਾ ਸੀ। ਮੈਨੂੰ ਵੀ ਲਾਲਚ ਹੋ ਗਿਆ, ਮੈਂ ਗੋਹਾ ਕੂੜਾ ਕਰਦੀ ਸੀ, ਮੈਨੂੰ ਲਾਲਚ ਹੋ ਗਿਆ ਵੀ ਮੈਂ ਵੀ ਚੱਲ ਵਧੀਆ ਵਿਆਹ ਹੋ ਜੂ ਵਧੀਆ ਘਰੇ। ਉਹ ਮੈਨੂੰ ਕੁੱਟਦਾ ਹੁੰਦਾ ਸੀ, ਕਈ ਵਾਰ ਤਾਂ ਮੇਰੇ ਤੇ ਮਿੱਟੀ ਦਾ ਤੇਲ ਵੀ ਪਾ ਦਿੰਦਾ ਸੀ। ਚਲੋ, ਲੋਕ ਕਹਿੰਦੇ ਹਾਏ ਵਿਚਾਰੀ ਰੋਂਦੀ ਆ, ਹਾਏ ਵਿਚਾਰੀ ਰੋਂਦੀ ਆ। ਤਾਂ ਬੰਦਾ ਇਹਦਾ ਵਧੀਆ, ਜਿਹੜਾ ਮਤਲਬ ਘਰ ਵਾਲਾ, ਉਹ ਵਿਚਾਰਾ ਸ਼ਰਮੀਲਾ ਵੀ ਆ, ਮਤਲਬ ਹੈ ਉਹਨੂੰ ਸੰਗ ਸ਼ਰਮ। ਬਾਕੀ ਤਾਂ ਜਿੰਨੇ ਵੀ ਫਿਰਦੇ ਆ ਨਾ, ਕੋਈ ਸ਼ਰਮ ਨਹੀਂ ਉਹਨਾਂ ਨੂੰ ਤਾਂ। ਮਤਲਬ ਘਰ ਵਾਲੀਆਂ ਪੈਸੇ ਲੈ ਲੈ ਵੜਨ ਘਰੇ, ਮਤਲਬ ਜੋ ਮਰਜ਼ੀ ਕਰਨ, ਜੋ ਜਿੱਥੋਂ ਆਉਂਦਾ ਪੈਸਾ ਲੈ ਕੇ ਘਰੇ ਆਉਂਦੇ ਆ, ਬਸ ਉਹਨਾਂ ਨੂੰ ਤਾਂ ਉਹ ਚਾਹੀਦਾ। ਉਹ ਤਾਂ ਆਪਣੇ ਬੂਟ ਸ਼ੂਟ ਪਾ ਕੇ ਨਾਲ ਤੁਰ ਪੈਂਦੇ ਆ। ਉਹ ਤਾਂ ਮੈਨੂੰ ਲੱਗਦਾ, ਮੈਂ ਤਾਂ ਦੇਖਿਆ ਕਿਰਨਾ ਬਠਿੰਡੇ ਦਾ ਘਰ ਵਾਲਾ ਤਾਂ ਵਿਚਾਰਾ ਪਹਿਲੀ ਕੁ ਵਾਰੇ ਗਿਆ ਹੋਊਗਾ ਕਿਤੇ ਫੰਕਸ਼ਨ ਤੇ। ਤੇ ਉੱਥੇ ਵੀ ਕਹਿੰਦੇ ਮੋਗੇ ਕੋਲ ਕੋਈ ਫੰਕਸ਼ਨ ਹੋਇਆ, ਪਤਾ ਨਹੀਂ ਕਿਹੜਾ ਪਿੰਡ, ਗਾਗੜਾਂ, ਪਤਾ ਨਹੀਂ ਬੱਗੜਾਂ, ਕਿਹੜਾ ਪਿੰਡ, ਉੱਥੇ ਲੈ ਕਿਰਨਾ ਬਠਿੰਡਾ ਕਹਿੰਦੇ ਫੋਟੋ ਕਰਾਉਣ ਪਿੱਛੇ ਸਟਾਰ ਕਹਿੰਦੇ ਉੱਥੇ ਰੁੱਸ ਗਈ, ਲੜ ਪਈ, ਦਰਵਾਜ਼ਾ ਲਾ ਦੋ, ਇਹੀ ਮੇਰੇ ਕਨੀ ਦੇਖੀ ਜਾਂਦੀਆਂ ਨੇ। ਕਹਿੰਦੇ ਉੱਥੇ ਵੀ ਲੜ ਪਈ ਲੈ ਵਿਚਾਰੀਆਂ ਨਾਲ, ਉਹਨਾਂ ਨਾਲ, ਉਹਨਾਂ ਨੂੰ ਬੱਚਿਆਂ ਬੁੱਚਿਆਂ ਬਾਰੇ ਗਾਲਾਂ ਕੱਢੀਆਂ, ਤੁਹਾਡੇ ਬੱਚੇ ਐਂ ਹੋ ਜਾਣ, ਤੁਸੀਂ ਐਂ ਹੋ ਜਾਣ। ਹਾਂਜੀ ਹਾਂਜੀ, ਡਿਨਰ ਹੋ ਗਿਆ। ਤਾਂ ਵੀ ਕਹਿੰਦੇ ਉੱਥੇ ਵੀ ਕਹਿੰਦੇ ਸਟਾਰ ਸਾਹਿਬ ਕਹਿੰਦੇ ਵੀ ਮੈਂ ਫੋਟੋ ਨਹੀਂ ਕਰਾਉਣੀ, ਤੇ ਮੈਨੂੰ ਸੂਟ ਦਿੱਤਾ ਗਾ, ਮੈਨੂੰ 6000 ਰੁਪਇਆ ਦਿੱਤਾ ਗਾ। ਉੱਥੇ ਕਹਿੰਦੇ ਬੇਇੱਜ਼ਤੀ ਉਹਨਾਂ ਦੀ ਵੀ ਕਰੀ, ਆਪਦੀ ਵੀ ਕਰਾਈ, ਤੇ ਬੇਇੱਜ਼ਤੀ ਬੂਜ਼ਤੀ ਕਰਾ ਕੇ ਅਗਲੀ ਘਰ ਨੂੰ ਆ ਗਈ। ਤੇ ਫਿਰ ਜਦੋਂ ਆਪਾਂ ਲੋੜ ਤੋਂ ਜ਼ਿਆਦਾ ਫਿਰ ਚੱਲ ਪਾਂਗੇ ਨਾ, ਫਿਰ ਅਗਲਾ ਮੂਹਰੋਂ ਦੇਖ ਕੇ ਛਿੱਤਰ ਮਾਰਦਾ ਹੁੰਦਾ ਵੀ ਹੁਣ, ਕਿਉਂਕਿ ਇਹ ਭਾਈ ਸਾਡੇ ਲੋਕਾਂ ਦੀ ਗਲਤੀ ਆ, ਠੀਕ ਆ।
ਜਿਹੜੇ ਇਹਨਾਂ ਨੂੰ ਸਿਰ ਤੇ ਚੜਾਉਂਦੇ ਆ। ਆਹ ਜਿਹੜੀ ਪੰਜਵੇਂ ਚੂੜੇ ਵਾਲੀ ਆ, ਇਹਦਾ ਕੋਈ ਇਤਬਾਰ ਨਹੀਂ ਹੈਗਾ। ਇਹ ਕਹਿੰਦੀ ਆ ਵੀ ਆਪਾਂ ਸਵੇਰੇ ਲੜ ਕੇ ਸ਼ਾਮ ਨੂੰ ਇੱਕੋ ਜਿਹੇ। ਤੇ ਇੱਕ ਹੋਰ ਗਾਣਾ ਜੇ ਤੇ ਉਹਦੇ ਵੀ ਨੱਚੀ ਸੀ, ਕਿਹੜਾ ਗਾਣਾ ਸੀ ਉਹ, ਤੂੰ ਤਾਂ ਅੜਿਆ ਸਾਰੇ ਸ਼ੌਂਕ ਪੁਗਾ ਦਿੰਦਾ, ਪਤਾ ਨਹੀਂ ਕੁਛ ਐਂ ਜਿਹੀ ਸੀ। ਤੇ ਇਹਦਾ ਕੋਈ ਪਤਾ ਨਹੀਂਗਾ ਵੀ ਇੱਥੇ ਜੇ ਹੁਣ ਕੋਈ ਜਿਹੜਾ ਫੰਕਸ਼ਨ ਜਿਹਾ ਕਰਿਆ ਵੀ ਇੱਥੇ ਵੀ ਕੋਈ ਮਤਲਬ ਘਰ ਵਾਲਾ ਛੇਵਾਂ ਆਇਆ ਵਾ ਹੋਵੇ, ਇਹ ਤਾਂ ਜਾਂਦੀ ਜਾਂਦੀ ਇੱਥੋਂ ਵੀ ਘਰ ਵਾਲਾ ਲਿਜਾ ਸਕਦੇ। ਇਹਦਾ ਕੋਈ ਇਤਬਾਰ ਨਹੀਂ, ਭਰੋਸਾ ਹੀ ਨਹੀਂ ਇਹਦਾ। ਇਹਨਾਂ ਦਾ ਧਰਗ ਹਿੱਲਿਆ ਹੋਇਆ ਵਾ। ਸੋ ਤੇ ਆਪਾਂ ਲੇਟ ਹੋਏ ਆ, ਇਹੀ ਚੀਜ਼ ਕਰਕੇ ਲੇਟ ਹੋਈਆਂ ਵੀ ਇਹਨਾਂ ਦੇ ਲੱਛਣਾਂ ਕਰਕੇ, ਇਹਨਾਂ ਦੇ ਡਰਾਮਿਆਂ ਕਰਕੇ। ਪਰ ਮੈਂ ਫਿਰ ਵੀ ਲਾਈਵ ਤੇ ਆਈ ਹਾਂ ਤੁਹਾਡੇ ਨਾਲ ਸਾਰਿਆਂ ਨਾਲ ਕਿ ਮੇਰੇ ਲਾਈਵ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਗਾਇਜ਼ ਵੀਰੇ, ਗਾਇਜ਼ ਵੀਰੇ ਨੇ ਜਮੇ ਹੀ ਹੱਦ ਤੋੜੀ ਪਈ ਆ। ਉਹ ਲੈ ਮੁੰਡਾ ਉਹਦਾ ਹਸਪਤਾਲ 'ਚ ਐਡਮਿਟ, ਉਹ ਗਾਣੇ ਤੇ ਪਤਾ ਨਹੀਂ ਕਿਹੜੇ ਸਿੱਧੂ ਮੂਸੇਵਾਲੇ ਤੇ, ਲੋਕਾਂ ਦਾ ਕੀ ਆ, ਅਸੀਂ ਐਂ ਕਰ ਦਾਂਗੇ, ਅਸੀਂ ਆਹ ਕਰ ਦਾਂਗੇ। ਉਹ ਮੁੰਡਾ ਬੈੱਡ ਤੇ ਪਿਆ। ਤੇ ਫਿਰ ਜਦ ਲੋਕ ਬੋਲਣ ਲੱਗ ਗਏ, ਫਿਰ ਗਾਇਜ਼ ਵੀਰੇ, ਮੈਂ ਅੱਜ ਤੋਂ ਬਾਅਦ YouTube ਤੇ ਵੀਡੀਓ ਨਹੀਂ ਬਣਾਉਣੀ। ਗਾਇਜ਼ ਵੀਰੇ, ਮੇਰੀ ਇਹ ਲਾਸਟ ਵੀਡੀਓ ਆ ਗਾਇਜ਼ ਵੀਰੇ। ਵਾਹ ਜੀ ਵਾਹ, ਇੱਥੇ ਇੱਕ ਤੋਂ ਇੱਕ ਡਰਾਮਾ, ਇੱਕ ਤੋਂ ਇੱਕ ਨਮੂਨਾ। ਮੈਂ ਕਹਿੰਦੀ ਚੜ੍ਹਤ ਤੋਂ ਚੜ੍ਹਤ ਪੰਜਾਬ ਦੇ ਵਿੱਚ ਰੰਗ ਰੰਗੀਲੇ ਬੈਠੇ ਨੇ। ਪਹਿਲਾਂ ਮੈਂ ਟਿਕਟੋਕ ਤੇ ਦੇਖੀ ਸੀ ਸਾਰਾ ਰੰਗ, ਤੇ ਚੱਲ ਟਿਕਟੋਕ ਕਿਸੇ ਕਾਰਨਾਂ ਕਰਕੇ ਬੰਦ ਹੋ ਗਿਆ ਵੀ ਟਿਕਟੋਕ ਦਾ ਵੀ ਕਹਿੰਦੇ ਹੁਣ ਦਿਲ ਨਹੀਂ ਲੱਗਿਆ ਇਹਨਾਂ ਬਿਨਾਂ, ਵੀ ਜਿੰਨੀਆਂ ਆਈਟਮਾਂ ਪੰਜਾਬ 'ਚ ਨਿਕਲਦੀਆਂ ਨੇ ਨਾ, ਕਹਿੰਦੇ ਵਿਹਲਾ ਜਿੰਨਾ ਵਿਹਲਾ ਮੁਲਕ ਪੰਜਾਬ 'ਚ ਆਈਟਮਾਂ ਕੱਢਣ ਨੂੰ ਤਿਆਰ ਆ ਨਾ, ਕਹਿੰਦੇ ਵੀ ਅਸੀਂ ਕਿਤੇ ਦੇਖੇ ਨਹੀਂ ਵੀ ਸਾਡੇ ਟਿਕਟੋਕ ਨੂੰ ਉਨੀ ਕਿਤੋਂ ਕਮਾਈ ਓ ਨਹੀਂ ਹੋਈ। ਅਗਲੇ ਦੁਬਾਰਾ ਫਿਰਦੇ ਆ ਇਹੀ ਚੀਜ਼ ਕਰਕੇ ਦੁਬਾਰਾ ਵੀ ਹੁਣ ਤਾਂ ਹੀ ਦੁਬਾਰਾ ਮਤਲਬ ਅਨਾਉਂਸ ਕਰ ਦੇਣਾਗਾ ਵੀ ਹੋ ਸਕੇ ਨੈਕਸਟ ਵਾਲੇ ਮੰਥ ਹੋ ਜਾਵੇ, ਹੋ ਸਕੇ ਮਤਲਬ ਅੱਗੇ ਹੋ ਜਾਵੇ। ਮਤਲਬ 1-2 ਮਹੀਨੇ ਦੇ ਵਿੱਚ ਅਗਲਿਆਂ ਨੇ ਤੁਹਾਨੂੰ ਟਿਕਟੋਕ ਵੀ ਦੇ ਦੇਣਾ। ਟਿਕਟੋਕ ਤੇ ਦੇਖੋ ਤੁਸੀਂ ਨਵੇਂ ਤੋਂ ਨਵੀਂ ਆਈਟਮ, ਉੱਥੇ ਵੀ ਫਿਰ ਕਿਰਨਾ ਬਠਿੰਡਾ ਦਾ ਰੌਲਾ ਰੱਪਾ ਚੱਲ ਪੈਣਾ। ਮੈਨੂੰ ਬਹੁਤ ਕੁੱਟਦਾ ਹੁੰਦਾ ਸੀ, ਮੇਰੇ ਤੋਂ ਗੋਹਾ ਵੀ ਚੁਕਾਉਂਦਾ ਹੁੰਦਾ ਸੀ, ਬੱਚੇ ਵੀ ਸੀ ਉਹਦੇ, ਮੇਰੇ ਢਿੱਡ 'ਚ ਵੀ ਲੱਤਾਂ ਮਾਰਦਾ ਹੁੰਦਾ ਸੀ। ਫਿਰ ਗਾਇਜ਼ ਵੀਰੇ ਮੇਰੇ ਤੇ ਤੇਲ ਵੀ ਪਾ ਦਿੰਦਾ ਹੁੰਦਾ ਸੀ। ਉਹ ਫਿਰ ਗਾਇਜ਼ ਵੀਰੇ, ਉੱਧਰੋਂ ਗਾਇਜ਼ ਵੀਰੇ ਚੱਲ ਪੈਂਦੇ ਆ, ਅਸੀਂ ਬਹੁਤ ਗਰੀਬੀ ਦੇਖੀ, ਮੇਰੇ ਘਰ ਵਾਲਾ ਡਰਿੰਕ ਕਰਦਾ ਹੁੰਦਾ ਸੀ, ਮੈਨੂੰ ਬਹੁਤ ਕੁੱਟਦਾ ਹੁੰਦਾ ਸੀ ਗਾਇਜ਼ ਵੀਰੇ।
ਚਲੋ, ਸਾਰਿਆਂ ਦੇ ਆਪਦੇ ਆਪਦੇ ਕਿੱਸੇ। ਤੇ ਉਹ ਫਿਰ ਪੰਜਵੇਂ ਵਿਆਹ ਵਾਲੀ ਆ ਜਾਂਦੀ ਹੁੰਦੀ ਆ। ਉਹ ਕਹਿੰਦੀ ਵੀ ਗੁਰੀ ਨੇ ਮੈਨੂੰ, ਮੈਂ ਬਹੁਤ ਰੋਈ, ਮੈਂ ਬਹੁਤ ਰੋਕੇ, ਬੰਦਾ ਨਹੀਂ ਸੁਧਰਿਆ, ਇਹ ਬੰਦਾ ਨਸ਼ੇ ਕਰਨੋਂ ਨਹੀਂ ਹਟਿਆ, ਇਹ ਬੰਦਾ ਫਲਾਨਾ। ਚਲੋ ਠੀਕ ਆ, ਘਰ ਦੀਆਂ ਮਜਬੂਰੀਆਂ, ਆਪਾਂ ਕਹਿੰਦੇ ਕਿਸੇ ਨੂੰ ਵੱਧਮਾ ਬੋਲ ਪੈਂਦੇ, ਕਰਦਾ ਸੀ ਉਹ ਬੰਦਾ, ਹਨਾ, ਵੀਡੀਓ ਵੀ ਮਤਲਬ ਦਿਖਾਈਆਂ ਨੇਗੀਆਂ ਸਭ ਕੁਛ ਆ। ਤੇ ਅਗਲੀ ਨੇ ਦੋ ਦੋ ਕੁੱਤੇ ਰੱਖੇ ਹੋਏ ਸੀ, ਪਰ ਉਹ ਬੰਦਾ ਹੁਣ ਸੁਧਰਿਆ ਤੁਰਿਆ ਫਿਰਦਾ, ਪਤਾ ਨਹੀਂ ਕਿਹਦੇ ਨਾਲ ਕਿਹਦੇ ਨਾਲ ਰਹਿੰਦਾ, ਹਨਾ, ਆਪਾਂ ਨੂੰ ਨਹੀਂ ਪਤਾ। ਤੇ ਉਹ ਕਹਿੰਦੀ ਫਿਰ ਇਹ ਕਾਰਨਾਂ ਕਰਕੇ ਚਲੋ ਸਾਡੇ ਅਸੀਂ ਰਿਸ਼ਤੇਦਾਰ ਵਿੱਚ ਪਾਏ, ਤੇ ਫਿਰ ਕਹਿੰਦੀ ਮੈਂ ਤੁਹਾਡਾ ਨਵਾਂ ਜੀਜਾ ਪੱਟਿਆ ਤੇ ਆਪਾਂ ਫਿਰ ਕੀ ਆ, ਵਿਆਹ ਕਰਾ ਲਿਆ, ਜਾਨੂੰ ਆਪਾਂ ਚੂੜਾ ਪਾ ਲਿਆ। ਕਹਿੰਦੀ ਫਿਰ ਜਦੋਂ ਆਪਾਂ ਚੂੜਾ ਹੀ ਪਾ ਲਿਆ, ਫਿਰ ਕਹਿੰਦੀ ਪਿੱਛੇ ਸੰਗ ਸ਼ਰਮ ਕੀ ਆ, ਲਾਈਕ ਕਰਨ ਫੋਲੋ ਕਰਨ ਵਾਲੇ ਤੁਸੀਂ ਮੈਨੂੰ ਹੈਗੇ ਹੋ। ਤੇ ਕਹਿੰਦੀ ਫੱਟੇ ਚੱਕ ਕੇ ਰੱਖੋ, ਤੇ ਮੈਂ ਤੀਏ ਇੱਕ ਦਿਨ ਆ ਕੇ ਕਹਿ ਦਿਆ ਕਰੂੰ ਮੇਰਾ ਤਲਾਕ ਹੋ ਗਿਆ, ਤੁਸੀਂ ਚੱਕ ਕੇ ਵੀਡੀਓ ਵਾਇਰਲ ਕਰ ਦਿਆ ਕਰੋ, ਬਸ ਮੈਨੂੰ ਕਹਿੰਦੀ ਕਮਾਈ ਆ ਜਾਇਆ ਕਰੂ। ਇੱਥੋਂ ਇਹਨਾਂ ਦਾ ਠੀਆ ਠੱਪਾ ਤੋਰਿਆ ਹੋਇਆ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਹੈ ਜੀ, ਸਾਰਿਆਂ ਨੂੰ ਵਧੀਆ ਵਧੀਆ। ਤੇ ਇਹਨਾਂ ਦੇ ਲੱਛਣਾਂ ਨੂੰ ਥੋੜ੍ਹਾ ਜਿਹਾ ਦੇਖਦੇ ਹੋਏ ਆਪਾਂ ਗੱਲਾਂ ਫੇਰ ਕਰਦੇ ਹਾਂ ਵੀ ਪੰਜਾਬ ਦੇ ਵਿੱਚ ਹੜ੍ਹ ਦੀ ਮਾਰ ਪਈ ਹੋਈ ਆ, ਕਦੇ ਬਿਮਾਰੀ, ਕਦੇ ਹੜ੍ਹ, ਕਦੇ ਕੋਈ, ਕਦੇ ਕੋਈ, ਮਤਲਬ ਆਫਤਾਂ। ਪਹਿਲਾਂ ਜੰਗ ਦੀ ਮਾਰ ਪੈ ਗਈ ਤੇ ਰੱਬਾ ਇਹੋ ਜਿਹਾ ਕੁਛ ਨਾ ਕਰ। ਛੋਟੇ ਛੋਟੇ ਬੱਚੇ ਨੇ, ਮਾਲ ਪਸ਼ੂ ਆ, ਹਨਾ, ਤੇ ਆਪਾਂ ਭੁੱਖੇ ਸਾਰ ਲਾਂਗੇ, ਨਾ ਬੱਚੇ ਸਾਰ ਸਕਦੇ ਨੇ, ਨਾ ਮਤਲਬ ਬੇਜ਼ਬਾਨ ਜਾਨਵਰ ਸਾਰ ਸਕਦੇ ਨੇ। ਸੋ ਇਹੀ ਚੀਜ਼ਾਂ ਪਰਮਾਤਮਾ ਅੱਗੇ ਹੱਥ ਬੰਨਿਆ ਕਰੋ ਦੋ ਘੜੀ ਕਿ ਰੱਬਾ ਸਾਨੂੰ ਤੰਦਰੁਸਤੀ ਦੇ, ਹਨਾ, ਤੇ ਇਹੋ ਜਿਹੀਆਂ ਆਫਤਾਂ ਤੋਂ ਬਚਾਈ, ਕਮਾਉਣ ਜੋਗੇ ਹੱਥ ਪੈਰ ਦੇ। ਮੈਂ ਕਹਿੰਦੀ ਇਹਨਾਂ ਦੇ ਟੁੱਟ ਜਾਣ ਗਿੱਟੇ, ਇਹਨਾਂ ਦੇ ਟੁੱਟ ਜਾਣ ਹੱਥ ਪੈਰ, ਇਹਨਾਂ ਦੇ ਸਾਰਾ ਕੁਝ ਲੱਗਿਆ ਹੋਇਆ। ਡਰਾਮੇ ਕਰ ਕਰਕੇ ਇਹਨਾਂ ਨੇ ਲੋਕਾਂ ਤੋਂ ਕਮਾਈਆਂ ਇਕੱਠੀਆਂ ਕਰ ਕਰਕੇ ਇਹਨਾਂ ਨੇ ਉਹ ਕਰ ਲਏ। ਕਦੇ ਸਾਡਾ ਕੋਠਾ ਡਿੱਗ ਗਿਆ, ਫਿਰ ਅਸੀਂ ਕੋਠਾ ਪਾਉਣਾ ਗਾ, ਫਿਰ ਲੋਕ ਡਾਲਰ ਤੱਕ ਪਾਈ ਜਾਂਦੇ। ਇੱਕ ਲੈ ਨਵੀਂ ਆ ਗਈ ਨੂਰ ਦੀ ਮੰਮੀ। ਹਾਂ ਸੱਚ, ਲੈ ਤੁਹਾਨੂੰ ਨੂਰ ਦੀ ਮੰਮੀ ਦਾ ਕਿੱਸਾ ਮੈਂ ਸੁਣਾਉਂਦੀ ਹਾਂ। ਨੂਰ ਦੀ ਮੰਮੀ ਵਿਚਾਰੀ ਰੋਟੀ ਖਾਣ ਵੀ ਜਾਂਦੀ ਹੈ ਨਾ, ਤਾਂ ਚੱਕ ਕੇ ਉਹਦੇ ਘਰ ਵਾਲਾ ਲਿਆ ਕੇ ਕੈਮਰਾ ਠੱਕ ਮੂਹਰੇ ਠੋਕ ਦਿੰਦਾ। ਜੇ ਨੂਰ ਦੀ ਮੰਮੀ ਵਿਚਾਰੀ ਪਾਣੀ ਪੀਣ ਵੀ ਜਾਂਦੀ ਆ, ਫਿਰ ਵੀ ਨੂਰ ਦੀ ਮੰਮੀ ਕਈ ਵਾਰ ਬਿਮਾਰ ਵੀ ਹੋ ਜਾਂਦੀ ਹੈ, ਹਨਾ। ਤੇ ਚਾਰ ਪੰਜ ਕੁ ਜਣੀਆਂ ਨੇ ਟੋਲਾ ਇਕੱਠਾ ਹੋਇਆ ਹੋਇਆ ਬਾਈ, ਇਹਨਾਂ ਨੇ ਭੋਰਾ ਇਹਨਾਂ ਨੂੰ ਇਹ ਨਹੀਂ ਹੈਗਾ ਵੀ ਕਿਸੇ ਲਈ ਹੱਕ 'ਚ, ਕਿਸੇ ਮੁੱਦੇ ਲਈ। ਹੁਣ ਸਰਲੀਨ ਨੂੰ ਤੁਸੀਂ ਸਾਰੇ ਗੰਦ ਮੰਦ ਬਕਦੇ ਸੀ, ਉਹਦੇ ਛੋਟੇ ਕੱਪੜਿਆਂ ਨੂੰ ਲੈ ਕੇ, ਉਹਦੀ ਬਾਡੀ ਸ਼ੇਮਿੰਗ ਨੂੰ ਲੈ ਕੇ, ਮਤਲਬ ਬੋਲੀ ਜਾਂਦੇ ਸੀ।
ਅਗਲੀ ਨੇ 2.5 ਲੱਖ ਦਾ ਰਾਸ਼ਨ ਵੰਡਿਆ ਅੱਜ, ਹੈਗੇ ਹੀ ਪੈਸੇ ਉਹਦੇ ਕੋਲ, ਉਹਨੇ ਵੰਡਿਆ, ਹੈ ਨਾ। ਠੀਕ ਆ, ਜੇ ਆਪਾਂ ਨਹੀਂ ਵੰਡ ਸਕਦੇ, ਨਹੀਂ ਕਰ ਸਕਦੇ। ਆ ਥੋੜ੍ਹੇ ਦਿਨ ਪਹਿਲਾਂ ਤੁਸੀਂ ਨੇ ਉੱਪਲ ਫਾਰਮ ਵਾਲੀ ਕੁੜੀ ਨਾਲ ਜੀ ਮਾੜਾ ਹੋ ਗਿਆ, ਉਹ ਮੇਰੇ ਸਾਹਮਣੇ ਆ ਜਾਵੇ ਮੈਂ ਫਾਂਸੀ ਦੇ ਦੂੰਗਾ ਇਹ ਮੁੰਡੇ ਨੂੰ, ਇਹ ਮੁੰਡੇ ਨੇ ਮਾੜਾ ਕਰਤਾ ਜੀ, ਆਹ ਕਰਤਾ। ਮੈਂ ਪਹਿਲਾਂ ਹੀ ਕਹਿ ਤਾ, ਮੈਂ ਕੁੜੀ ਅਮੀਰ ਘਰਾਣੇ ਦੀ ਆ, ਅਮੀਰ ਪਿੱਛੇ ਹਰ ਕੋਈ ਤੁਰ ਜਾਂਦਾ, ਮੈਂ ਕਿਹਾ ਗਰੀਬ ਪਿੱਛੇ ਨਹੀਂ ਤੁਰਦਾ। ਤੇ ਚੱਲ ਮੈਂ ਦੇਖੀ ਬਈ ਉਹ ਵੀ ਗੱਲ ਹੈ ਨਾ। ਤਾਂ ਸਾਡੇ ਲੋਕਾਂ ਨਾਲ ਨਾ ਇੱਕ ਹਿਮਾਚਲ ਦੇ ਲੋਕ ਨਾ ਬਹੁਤ ਜ਼ਿਆਦਾ ਖਾਰ ਖਾਂਦੇ ਆ, ਹੈ ਨਾ। ਤੇ ਕਈ ਚੀਜ਼ਾਂ ਦੇ ਵਿੱਚੋਂ ਕਹਿੰਦੇ ਵੀ ਚਲੋ ਵਧੀਆ ਹੋਇਆ, ਵਧੀਆ ਹੋਇਆ ਚਾਹੇ ਨਾ ਹੋਇਆ, ਪਰ ਸਾਡੇ ਨਾਲ ਸਾਡੇ ਗੁਰੂ ਸਾਹਿਬਾਨਾਂ ਨੇ, ਵੀਰ ਭਰਾ ਪੰਜਾਬ ਖੜ੍ਹਾ ਵਾ। ਕੋਈ ਨਹੀਂ, ਆਫਤ ਆਈ ਆ ਤਾਂ ਇਹ ਵੀ ਚਲੀਆਂ ਜਾਣੀਆਂ ਨੇ, ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਪਰਮਾਤਮਾ ਭਲੀ ਕਰੇ ਕਿ ਜੀਅ ਦਾ ਨੁਕਸਾਨ ਨਾ ਹੋਵੇ ਕਿਸੇ ਦਾ, ਮਾਲ ਪਸ਼ੂ ਦਾ ਨੁਕਸਾਨ ਨਾ ਹੋਵੇ, ਹੈ ਨਾ। ਤੇ ਕੋਈ ਗੱਲ ਨਹੀਂ, ਰੱਬ ਭਲੀ ਕਰੂਗਾ। ਬੈਠੇ ਨੇ ਤੇ ਕਹਿੰਦੇ ਹੁੰਦੇ ਇੱਕ ਰਾਹ ਬੰਦ ਹੁੰਦਾ ਤਾਂ ਹੋਰ ਵੀ ਰੱਬ ਦੇ ਬੰਦੇ ਵੀ ਇੱਥੇ ਦੁਨੀਆ 'ਚ ਬੈਠੇ ਨੇ। ਸੋ ਲੈ ਹੁਣ ਫਿਰ ਆਪਾਂ ਹੁਣ ਦੁਬਾਰਾ ਫੇਰ ਮੁੱਦੇ 'ਤੇ ਆ ਜਾਈਏ। ਇਹ ਲਓ ਜੀ, ਇਹ ਤੁਸੀਂ ਵੀਡੀਓ ਧਿਆਨ ਨਾਲ ਪਹਿਲਾਂ ਵੀ ਨਹੀਂ ਦੇਖੀ, ਹੁਣ ਵੀ ਨਹੀਂ ਦੇਖੀ। ਇਹ ਤੁਹਾਨੂੰ ਸਾਰਿਆਂ ਨੂੰ ਚੈਲੰਜ ਹੋ ਰਿਹਾ, ਜਿਹੜੇ ਜਿਹੜੇ ਇਹਨਾਂ ਨੂੰ ਲਾਈਕ ਫੋਲੋ ਕਰਦੇ ਉਹਨੂੰ ਪੰਜਵੇਂ ਚੂੜੇ ਵਾਲੀ ਦੇਖਿਓ ਤੁਸੀਂ ਕੀ ਕਰੂਗੀ। ਉਹ ਕਹਿੰਦੀ ਮੈਂ ਪੰਜਵਾਂ ਚੂੜਾ ਪਾ ਲਿਆ ਤੇ ਛੇਵਾਂ ਚੂੜਾ ਤਿਆਰ ਆ, ਦੇਖਿਓ ਤੁਸੀਂ, ਤੁਹਾਨੂੰ ਚੈਲੰਜ ਕਰਦੀ, ਕਿਉਂਕਿ ਤੁਸੀਂ ਉਹਨਾਂ ਨੂੰ ਲਾਈਕ ਫੋਲੋ ਜ਼ਿਆਦਾ ਕਰਦੇ ਹੋ ਨਾ, ਤਾਂ ਦਿਖਾਉਂਦੀਆਂ ਨੇ ਅਗਲੀਆਂ ਤੁਹਾਨੂੰ। ਦੇਖੋ ਐਨ ਪੂਰਾ ਅਗਲੇ ਠੋਕ ਠੋਕ ਕਹਿੰਦੀਆਂ ਨੇ ਵੀ ਆ ਜਾਓ। ਠੀਕ ਹੈ ਜੀ। ਤੇ ਆਹ ਦੇਖੋ ਜੀ, ਇਹ ਗਿੱਟੇ ਦੇ, ਇਹ ਜਿੰਨੇ ਮਰਜ਼ੀ ਲੱਛਣ ਕਰ ਲਵੇ ਤੇ ਗਿੱਟੇ ਨਹੀਂ ਚਿੱਟੇ ਹੁੰਦੇ। ਇਹ ਗਿੱਟੇ, ਇਹ ਦੇਖੋ ਇਹਨੂੰ ਲੱਖਣ ਦੀ, ਇਹ ਕਿਹਨਾਂ ਲੋਕਾਂ ਨੇ ਕਰਿਆ ਸਾਰਾ ਕੁਝ ਤੁਹਾਨੂੰ ਆਪਾਂ ਨੇ। ਪਰ ਠੀਕ ਆ, ਕਰੋ ਹੈ ਨਾ, ਮਤਲਬ ਬੰਦੇ ਨੂੰ ਹੈ ਨਾ ਵੀ ਜੋ ਮਰਜ਼ੀ ਕਰੋ, ਪਰ ਕਮ ਸੇ ਕਮ ਜੋ ਅੱਜ ਮੁੱਦੇ ਚੱਲ ਰਹੇ ਨੇ, ਹਾਲਾਤ ਚੱਲ ਰਹੇ ਨੇ, ਤੁਸੀਂ ਕਿਉਂ ਨਹੀਂ ਬੋਲ ਰਹੀਆਂ ਉਹਨਾਂ ਚੀਜ਼ਾਂ 'ਤੇ? ਕਿਉਂ ਨਹੀਂ ਲੱਛਣ ਕਰਦੀਆਂ ਤੁਸੀਂ? ਹੈਂ, ਲੱਛਣ ਕਰਨੋਂ ਨਹੀਂ ਹਟਦੀਆਂ ਤੁਸੀਂ। ਵੀ ਥੋੜ੍ਹੇ ਜਿਹੇ ਦਿਨ ਤੁਸੀਂ ਬੋਲਣਾ ਬੰਦ ਕਰ ਦਿਓ, ਫਿਰ ਲੱਛਣ ਕਰ ਲਿਓ। ਫਿਰ ਲੱਗੀਆਂ ਰਿਹਾ ਕਰਿਓ ਬੋਲਣ, ਫਿਰ ਤੁਹਾਡਾ ਹੀ ਆ ਫਿਰ ਇੰਸਟਾਗ੍ਰਾਮ।
ਆਹ ਦੇਖੋ ਜੀ, ਇਹ ਮੋਗੇ ਕੋਲ ਪਿੰਡ ਆ ਗਾਗੜੀ, ਗਾਗੜੀਆਂ ਗੁਗੜੀਆਂ, ਇਹ ਉੱਥੇ ਗਏ ਸੀ ਭੈਣ ਜੀ। ਦੇਖੋ ਲੈ, ਇਹ ਦੇਖੋ ਹੈ, ਇਹ ਦੇਖੋ। ਇਹ ਫਿਰ ਆਉਂਦੇ ਹੋਏ ਨਾ ਕਿਸੇ ਦੀ ਬੇਇੱਜ਼ਤੀ ਕਰੀ ਇਹਨਾਂ ਨੇ ਉੱਥੇ ਜਾ ਕੇ। ਫਿਰ ਅਗਲੇ ਨੇ ਐਸੇ ਮੈਡਲ ਟੰਗੇ ਇਹਦੇ, ਐਸੇ ਮੈਡਲ ਟੰਗੇ। ਇਹ ਤਾਂ ਕਹਿੰਦੀ ਹੁਣ ਮੈਂ ਮੁੜ ਕੇ ਕਦੇ ਤੀਆਂ ਦੇ ਪ੍ਰੋਗਰਾਮ ਤੇ ਨਹੀਂ ਜਾਂਦੀ। ਇਹ ਦੇਖੋ ਤੁਸੀਂ, ਤਿਆਰ ਵਿਆਰ ਹੋ ਕੇ ਸਵੇਰੇ ਹੀ ਚੱਲ ਜਾਂਦੀਆਂ ਨੇ ਅਗਲੀਆਂ। ਲੈ ਕੇ ਅਗਲੇ ਢੋਲ ਨਾਲ ਗਏ, ਭੇਜੀ ਅਗਲੀ ਛਿੱਤਰਾਂ ਨਾਲ। ਸੋ ਬਾਏ ਬਾਏ ਜੀ, ਅੱਜ ਦਾ ਆਪਣਾ ਲਾਈਵ ਬਹੁਤ ਹੀ ਵਧੀਆ ਹੋਇਆ।